ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ ਸਤਾਰਵਾਂ। ਸਾਖੀ ਸੁੱਖਾ ਸਿੰਘ ਕੀ ਸੁਣੀਏ ਮਨ ਚਿੱਤ ਲਾਏ। ਮਾੜੀ ਕੰਬੋ ਕੀ ਪਿੰਡ ਤਰਖਾਣਾ ਦੇ ਘਰ ਇੱਕ ਬਾਲ ਪੈਦਾ ਹੋਇਆ, ਜਿਸ ਦਾ ਨਾਂ ਸੁੱਖਾ ਸਿੰਘ ਰੱਖਿਆ ਗਿਆ। ਸਾਖੀ ਅੱਗੇ ਇਉਂ ਤੁਰੀ। ਉਹਨੀਂ ਦਿਨੀਂ ਪਿੰਡਾਂ ਵਿੱਚ ਭਾਵੇਂ ਚੋਰੀ-ਚੋਰੀ ਹੀ ਸਹੀ, ਪਰ ਸਿੰਘਾਂ ਦੀਆਂ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ ਸਨ। ਫਲਾਣੀ ਥਾਂ ਮੁੱਠੀ ਭਰ ਸਿੰਘਾਂ ਨੇ ਸੈਂਕੜੇ ਪਠਾਣ ਮਾਰ ਦਿੱਤੇ, ਜਾਂ ਕਿਤੇ ਹੋਰ ਇਕੱਲੇ ਸਿੰਘ ਨੇ ਮੁਗਲਾਂ ਦੇ ਘੋੜੇ ਲੁੱਟ ਲਿਆਂਦੇ। ਇਹ ਗੱਲਾਂ ਲੋਕਾਂ ਦੀ ਆਮ ਗੱਲਬਾਤ ਦਾ ਹਿੱਸਾ ਸਨ। ਸਿੰਘਾਂ ਦੀ ਸੂਰਬੀਰਤਾ ਬਾਰੇ ਸੁਣ ਕੇ ਸੁੱਖਾ ਸਿੰਘ ਦੇ ਮਨ ਵਿੱਚ ਖਾਲਸੇ ਪੰਥ ਵਿੱਚ ਸ਼ਾਮਲ ਹੋਣ ਦਾ ਚਾਅ ਪੈਦਾ ਹੋ ਗਿਆ। ਉਸਨੇ ਅੰਮ੍ਰਿਤਸਰ ਸਾਹਿਬ ਜਾ ਕੇ ਖੰਡੇ ਬਾਟੇ ਦੀ ਪੌਲ ਲੈ ਲਈ। ਬਾਟਾ ਤਿਆਰ ਕਰਨ ਵਾਲੇ ਪੰਜਾਂ ਸਿੰਘਾਂ ਵਿੱਚ ਭਾਈ ਮਨੀ ਸਿੰਘ ਵੀ ਸ਼ਾਮਲ ਸਨ। ਬਾਰਾਂ ਸਾਲਾਂ ਦੇ ਸੁੱਖਾ ਸਿੰਘ ਦਾ ਮਾਪਿਆਂ ਵਿਆਹ ਕਰ ਦਿੱਤਾ, ਭਾਵੇਂ ਮੁਕਲਾਵਾ ਹਜੇ ਨਹੀਂ ਲਿਆਂਦਾ ਸੀ। ਜਿੱਥੇ ਵੀ ਕਿਤੇ ਸਿੰਘਾਂ ਦੇ ਦੀਵਾਨ ਦੀ ਦੱਸ ਪੈਂਦੀ, ਸੁੱਖਾ ਸਿੰਘ ਜ਼ਰੂਰ ਪਹੁੰਚਦਾ। ਉਹਨੀਂ ਦਿਨੀਂ ਆਸਾ ਕੀ ਵਾਰ ਦੀ ਚੌਂਕੀ ਸਿੰਘ ਵੱਖ-ਵੱਖ ਥਾਈਂ ਲਾਉਂਦੇ ਸਨ। ਸੁੱਖਾ ਸਿੰਘ ਆਸਾ ਕੀ ਵਾਰ ਦਾ ਕੀਰਤਨ ਸੁਣਨ ਜਾਣ ਲੱਗਾ। ਸਿੰਘਾਂ ਵਿੱਚ ਪਛਾਣ ਵਧਣ ਲੱਗੀ ਤੇ ਸਿੰਘ ਘਰ ਵੀ ਆਉਣ ਜਾਣ ਲੱਗ ਪਏ। ਘਰ ਆਏ ਸਿੰਘਾਂ ਦੀ ਜੀ ਜਾਨ ਨਾਲ ਸੇਵਾ ਕਰਦਾ, ਲੰਗਰ ਪਾਣੀ ਚਾਉ ਨਾਲ ਛਕਾਉਂਦਾ। ਜੇ ਸਿੱਖਾਂ ਦੇ ਹਮਾਇਤੀਆਂ ਦੀ ਗਿਣਤੀ ਪਿੰਡਾਂ ਵਿੱਚ ਸੀ ਤਾਂ ਮੁਗਲਾਂ ਦੇ ਚੁਗਲ ਵੀ ਘੱਟ ਨਹੀਂ ਸਨ। ਕਿਸੇ ਨੇ ਦਰੋਗੇ ਨੂੰ ਜਾ ਲੁੱਤੀ ਲਾਈ ਤੇ ਸਿਪਾਹੀ ਸੁੱਖਾ ਸਿੰਘ ਨੂੰ ਫੜਨ ਲਈ ਆ ਗਏ। ਕੁਦਰਤਨ ਉਸ ਦਿਨ ਸੁੱਖਾ ਸਿੰਘ ਘਰ ਨਹੀਂ ਸੀ, ਪਰ ਮਾਪਿਆਂ ਨੂੰ ਚੇਤਾਵਨੀ ਜ਼ਰੂਰ ਮਿਲ ਗਈ ਕਿ ਆਪਣੇ ਪੁੱਤਰ ਨੂੰ ਨੱਥ ਪਾਉਣ। ਸੁੱਖਾ ਸਿੰਘ ਹੁਣ ਘਰ ਛੱਡ ਕੇ ਸਿੰਘਾਂ ਦੇ ਜੱਥੇ ਵਿੱਚ ਰਹਿਣ ਲੱਗ ਪਿਆ। ਮਾਤਾ ਪਿਤਾ ਲਈ ਸਗੋਂ ਹੋਰ ਪਰੇਸ਼ਾਨੀ ਦਾ ਸਬੱਬ ਬਣ ਗਿਆ ਕਿ ਪੁੱਤਰ ਘਰ ਹੀ ਤਿਆਗ ਗਿਆ ਹੈ। ਉਹਨਾਂ ਸੁੱਖਾ ਸਿੰਘ ਨੂੰ ਲੱਭ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਤੂੰ ਵਾਪਸ ਘਰ ਪਰਤ ਆ ਪੁੱਤਰ, ਆਪਾਂ ਕੰਮੀ ਕਮੀਨ ਲੋਕ ਹਾਂ, ਸਾਡਾ ਸਿੰਘਾਂ ਨਾਲ ਕੀ ਕੰਮ, ਅਸੀਂ ਖਾਲਸੇ ਬਣ ਕੇ ਕੀ ਲੈਣਾ ਹੈ। ਮਾਪੇ ਬੋਲੇ, ਮਹਾਰਾਜ ਕਹਿ ਗਏ ਹਨ ਕਿ ਪਾਤਸ਼ਾਹੀ ਖਾਲਸੇ ਨੂੰ ਦੇਣੀ ਹੈ, ਸੋ ਖਾਲਸੇ ਦਾ ਦਾਅਵਾ ਹੈ ਰਾਜ ਭਾਗ ਤੇ। ਸੁੱਖਾ ਸਿੰਘ ਨੇ ਮਾਂ ਪਿਓ ਨੂੰ ਜਵਾਬ ਦਿੱਤਾ, ਅਸੀਂ ਗਰੀਬਾਂ ਨੇ ਕੀ ਪਾਤਸ਼ਾਹੀਆਂ ਲੈਣੀਆਂ ਨੇ ਸੁੱਖਿਆ, ਅਸੀਂ ਰੋਜ਼ ਕਮਾ ਕੇ ਖਾਣ ਵਾਲੇ ਲੋਕ ਹਾਂ। ਗਰੀਬਾਂ ਨੂੰ ਦੋ ਡੰਗ ਦੀ ਰੋਟੀ ਬਥੇਰੀ, ਪਾਤਸ਼ਾਹੀਆਂ ਸਾਂਭਣ ਪਾਤਸ਼ਾਹੀਆਂ ਵਾਲੇ। ਪਿਤਾ ਬੋਲਿਆ, ਮੁਗਲਾਂ ਦੀ ਸਲਤਨਤ ਚਾਰ ਦਿਨਾਂ ਦੀ ਪ੍ਰਾਹੁਣੀ ਹੈ, ਖਾਲਸੇ ਨੇ ਤਖਤਾ ਪਲਟ ਦੇਣਾ ਹੈ ਤੇ ਆਪ ਰਾਜ ਕਰਨਾ ਹੈ। ਸੁੱਖਾ ਸਿੰਘ ਕਿਤੇ ਹੋਰ ਖਲੋਤਾ ਸੀ। ਰਾਜ ਭਾਗ ਜੇ ਲੈ ਵੀ ਲਿਆ ਤਾਂ ਕਰਨਾ ਤਾਂ ਜੱਟਾਂ ਨੇ ਹੈ ਪੁੱਤਰਾ, ਉਹਨਾਂ ਦਾ ਹੀ ਹੱਕ ਹੈ। ਤਰਖਾਣਾਂ ਨੂੰ ਕੌਣ ਬਾਦਸ਼ਾਹ ਬਣਨ ਦਿੰਦਾ ਹੈ? ਆਪਾਂ ਨੂੰ ਨਿੱਤ ਦੀ ਮਜ਼ਦੂਰੀ ਮਿਲਦੀ ਰਹੇ ਉਹ ਬਹੁਤ ਹੈ, ਅਸੀਂ ਉਸੇ ਵਿੱਚ ਹੀ ਪਾਤਸ਼ਾਹ ਹਾਂ। ਇਸੇ ਤਰ੍ਹਾਂ ਮਾਪੇ ਕਿੰਨਾ ਚਿਰ ਸੁੱਖਾ ਸਿੰਘ ਨੂੰ ਸਮਝਾਉਂਦੇ ਰਹੇ। ਹੋਰ ਕੋਈ ਚਾਰਾ ਨਾ ਚੱਲਦਾ ਦੇਖ ਕੇ ਉਹਨਾਂ ਨੇ ਜਥੇਦਾਰ ਨੂੰ ਕਿਹਾ ਕਿ ਇਸ ਦਾ ਵਿਆਹ ਹੋ ਚੁੱਕਾ ਹੈ, ਮੁਕਲਾਵੇ ਵਾਲੀ ਇਹਨੂੰ ਪੇਕੇ ਬੈਠੀ ਉਡੀਕ ਰਹੀ ਹੈ, ਬਸ ਇੱਕ ਵਾਰ ਮੁਕਲਾਵਾ ਲੈ ਆਵੇ, ਫੇਰ ਭਾਵੇਂ ਪਰਤ ਕੇ ਇੱਥੇ ਹੀ ਆ ਜਾਵੇ।
ਜਥੇਦਾਰ ਦੇ ਹੁਕਮ ਦੇ ਬੱਧੇ ਸੁੱਖਾ ਸਿੰਘ ਨੂੰ ਉਹਨਾਂ ਘਰ ਲੈ ਆਂਦਾ। ਰਾਤ ਨੂੰ ਮਾਪਿਆਂ ਨੇ ਸੁੱਖੇ ਵਿੱਚ ਕੋਈ ਨਸ਼ਾ ਮਿਲਾ ਕੇ ਪਿਲਾ ਦਿੱਤਾ ਤੇ ਸੁੱਖਾ ਸਿੰਘ ਦੀ ਸੁੱਧ-ਬੁੱਧ ਜਾਂਦੀ ਰਹੀ। ਜਦੋਂ ਨਸ਼ੇ ਵਿੱਚ ਬੇਹੋਸ਼ ਹੋ ਗਿਆ ਤਾਂ ਨਾਈ ਸੱਦ ਕੇ ਉਸ ਦੇ ਕੇਸ ਕਤਲ ਕਰਵਾ ਦਿੱਤੇ। ਕਿੱਥੇ ਤਾਂ ਸਵੇਰ ਨੂੰ ਸੁੱਖਾ ਸਿੰਘ ਨੂੰ ਸੁਰਤ ਆਉਣੀ ਸੀ, ਪਰ ਵਾਪਰਿਆ ਭਾਣਾ ਦੇਖ ਕੇ ਉਸ ਦੀ ਸੁਰਤ ਤਾਂ ਸਗੋਂ ਹੋਰ ਜਾਂਦੀ ਰਹੀ। ਉਸ ਦੀਆਂ ਅੱਖਾਂ ਵਿੱਚੋਂ ਮਾਪਿਆਂ ਲਈ ਕ੍ਰੋਧ ਦਿਸ ਰਿਹਾ ਸੀ। ਸੁੱਖਾ ਸਿੰਘ ਨੂੰ ਕੁਝ ਵੀ ਨਹੀਂ ਸੁੱਝਿਆ ਤੇ ਉਸਨੇ ਘਰੋਂ ਭੱਜ ਕੇ ਪਿੰਡ ਦੇ ਖੂਹ ਵਿੱਚ ਛਾਲ ਮਾਰ ਦਿੱਤੀ। ਕੋਲ ਖਲੋਤੇ ਲੋਕਾਂ ਨੇ ਬਚਾਉਣ ਲਈ ਰੱਸਾ ਖੂਹ ਵਿੱਚ ਲਮਕਾਇਆ, ਪਰ ਸਿੰਘ ਨੇ ਬਚਣ ਲਈ ਤਾਂ ਛਾਲ ਮਾਰੀ ਹੀ ਨਹੀਂ ਸੀ, ਸੋ ਉਸਨੇ ਰੱਸਾ ਨਾ ਫੜਿਆ। ਉਹ ਤਾਂ ਸਗੋਂ ਪੁੱਠਾ ਸਿੱਧਾ ਹੋ ਕੇ ਡੁੱਬਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੁੱਖਾ ਸਿੰਘ ਦੇ ਭਰਾ ਨੇ ਉਸ ਨੂੰ ਬਚਾਉਣ ਲਈ ਛਾਲ ਮਾਰੀ, ਪਰ ਸੁੱਖਾ ਸਿੰਘ ਬਾਹਰ ਆਉਣ ਲਈ ਤਿਆਰ ਨਹੀਂ ਸੀ। ਇੰਨੇ ਨੂੰ ਇੱਕ ਸਿੰਘ ਖੂਹ ਕੋਲ ਆਇਆ ਤੇ ਰੌਲੇ ਦਾ ਕਾਰਨ ਪੁੱਛਿਆ। ਲੋਕਾਂ ਨੇ ਹਕੀਕਤ ਖੋਲ੍ਹ ਕੇ ਦੱਸੀ। ਪਤਿਤ ਹੋ ਕੇ ਮਰਨ ਨਾਲੋਂ ਚੰਗਾ ਹੈ ਗੁਰਸਿੱਖੀ ਕਮਾ ਕੇ ਦੇਹ ਦਾ ਤਿਆਗ ਕਰ। ਇਸ ਤਰ੍ਹਾਂ ਖੂਹ ਵਿੱਚ ਡੁੱਬ ਕੇ ਮਰਨਾ ਤੇਰੇ ਜਿਹੇ ਚੋਬਰ ਨੂੰ ਸੋਭਦਾ ਨਹੀਂ। ਮਰਨਾ ਹੈ ਤਾਂ ਕਿਸੇ ਤੁਰਕ ਦੇ ਸਿਰ ਤੇ ਚੜ੍ਹ ਕੇ ਮਰ। ਹਕੂਮਤ ਨਾਲ ਟੱਕਰ ਲੈ ਕੇ ਸ਼ਹਾਦਤ ਪ੍ਰਾਪਤ ਕਰ। ਲੋਕਾਂ ਤੇ ਜ਼ੁਲਮ ਕਰਨ ਵਾਲੇ ਕਿਸੇ ਦੁਸ਼ਟ ਦਾ ਸੋਧਾ ਲਾ। ਲੋੜਵੰਦਾਂ ਦੀ ਸੇਵਾ ਕਰਕੇ ਸਿੱਖੀ ਕਮਾ। ਸਿੰਘ ਇਹ ਬਚਨ ਬੋਲਦਾ ਹੋਇਆ ਅੱਗੇ ਲੰਘ ਗਿਆ ਤੇ ਸੁੱਖਾ ਸਿੰਘ ਨੂੰ ਰਾਹ ਦਿਖਾ ਗਿਆ। ਉਹ ਸੋਚਣ ਲੱਗਾ ਕਿ ਉਸਨੇ ਤਾਂ ਮਰਨਾ ਮਿੱਥ ਕੇ ਹੀ ਖੂਹ ਵਿੱਚ ਛਾਲ ਮਾਰੀ ਸੀ, ਪਰ ਜੇ ਮੌਤ ਨਹੀਂ ਆਈ ਤਾਂ ਜ਼ਰੂਰ ਕੋਈ ਕਾਰਨ ਹੋਵੇਗਾ। ਕੀ ਪਤਾ ਮਹਾਰਾਜ ਨੇ ਮੇਰੇ ਤੋਂ ਕੋਈ ਵੱਡੀ ਸੇਵਾ ਲੈਣੀ ਹੋਵੇ। ਕਿਉਂ ਮੈਂ ਇੱਥੇ ਆਪਣੀ ਜਾਨ ਵਿਅਰਥ ਗਵਾਵਾਂ? ਕਿਉਂ ਨਾ ਸ਼ਹਾਦਤ ਕਮਾਉਣ ਦਾ ਉੱਦਮ ਕਰਾਂ? ਐਸੇ ਖਿਆਲਾਂ ਨੇ ਸੁੱਖਾ ਸਿੰਘ ਨੂੰ ਖੂਹ ਵਿੱਚੋਂ ਬਾਹਰ ਕੱਢ ਲਿਆਂਦਾ। ਪਿੰਡ ਦੇ ਪੰਚ ਦੀ ਨਸਲੀ ਘੋੜੀ ਲੈ ਕੇ ਉਹ ਜੰਗਲ ਵਿੱਚ ਡੇਰੇ ਲਾਈ ਬੈਠੇ ਬਾਬਾ ਸ਼ਾਮ ਸਿੰਘ ਦੇ ਜੱਥੇ ਵਿੱਚ ਸ਼ਾਮਲ ਹੋ ਗਿਆ। ਬਾਬਾ ਸ਼ਾਮ ਸਿੰਘ ਤੋਂ ਹੀ ਉਸਨੇ ਖੰਡੇ ਦੀ ਪੌਲ ਮੁੜ ਲੈ ਲਈ। ਛੋਟੇ ਭੁਜੰਗੀ ਦੀ ਦ੍ਰਿੜਤਾ ਦੇਖ ਕੇ ਬਾਬਾ ਸ਼ਾਮ ਸਿੰਘ ਦਾ ਉਸ ਨਾਲ ਬਹੁਤ ਪਿਆਰ ਪੈ ਗਿਆ। ਸੁੱਖਾ ਸਿੰਘ ਦੇ ਮਨ ਵਿੱਚ ਫੁਰਨਾ ਆਇਆ ਕਿ ਪਿੰਡ ਦੇ ਪੰਚ ਦੀ ਜਿਹੜੀ ਘੋੜੀ ਪਾਣੀ ਪਿਆਉਣ ਦੇ ਬਹਾਨੇ ਭਜਾ ਕੇ ਲਿਆਂਦੀ ਹੈ, ਉਸ ਦੀ ਕੀਮਤ ਜ਼ਰੂਰ ਪਿੰਡ ਭੇਜਣੀ ਹੈ। ਉਸਨੇ ਸਿਰ ਤੇ ਜਟਕਾ ਜਿਹਾ ਮੰਡਾਸਾ ਮਾਰਿਆ ਤੇ ਲਾਹੌਰ ਨੂੰ ਚੱਲ ਪਿਆ। ਛੋਟੇ ਖਿਲਰੇ ਕੇਸ ਮੰਡਾਸੇ ਵਿੱਚੋਂ ਬਾਹਰ ਦਿਸ ਰਹੇ ਸਨ। ਇਸ ਤਰ੍ਹਾਂ ਜੱਟਾਂ ਬੂਟਾਂ ਵਾਲੇ ਭੇਸ ਵਿੱਚ ਉਸ ਨੂੰ ਕੋਈ ਵੀ ਸਿੰਘ ਕਰਕੇ ਪਛਾਣ ਨਾ ਸਕਿਆ। ਘੋੜੀ ਲੈ ਕੇ ਉਹ ਸੁਨਿਆਰਿਆਂ ਦੇ ਇੱਕ ਬਾਜ਼ਾਰ ਵਿੱਚ ਵੜ ਗਿਆ। ਸੋਨੇ ਦੀਆਂ ਮੋਹਰਾਂ ਨਾਲ ਭਰੀਆਂ ਥੈਲੀਆਂ ਲੈ ਕੇ ਲੋਕ ਇੱਧਰ ਉੱਧਰ ਜਾ ਰਹੇ ਸਨ। ਇੱਕ ਵਪਾਰੀ ਦੇ ਮੋਢੇ ਪਾਈ ਮੋਹਰਾਂ ਦੀ ਥੈਲੀ ਖੋਹ ਕੇ ਸੁੱਖਾ ਸਿੰਘ ਨੇ ਘੋੜੇ ਦੀ ਪਿੱਠ ਤੇ ਧਰ ਲਈ ਤੇ ਪਲਾਂ ਵਿੱਚ ਹੀ ਅੱਖਾਂ ਤੋਂ ਓਹਲੇ ਹੋ ਗਿਆ। ਜਦੋਂ ਨੂੰ ਬਾਜ਼ਾਰ ਵਿੱਚ ਰੌਲਾ ਪਿਆ, ਉਦੋਂ ਨੂੰ ਤਾਂ ਲਾਹੌਰ ਪਾਰ ਕਰਕੇ ਜੰਗਲ ਵਿੱਚ ਪ੍ਰਵੇਸ਼ ਕਰ ਗਿਆ ਸੀ। ਉਸ ਨੇ ਸਿੰਘਾਂ ਤੋਂ ਘੋੜੀ ਦਾ ਮੁੱਲ ਪਵਾਇਆ ਤਾਂ ਸਭ ਨੇ ਲਗਭਗ ਤਿੰਨ ਕੁ ਸੌ ਕੀਮਤ ਤੈਅ ਕੀਤੀ। ਉਸ ਨੇ ਤਿੰਨ ਸੌ ਰੁਪਈਆ ਪਿੰਡ ਦੇ ਪੰਚ ਨੂੰ ਭੇਜਿਆ ਤੇ ਨਾਲ ਹੀ ਸੁਨੇਹਾ ਵੀ ਕਿ ਪਿੰਡੋਂ ਕਾਹਲੀ ਨਾਲ ਨਿਕਲਣ ਕਰਕੇ ਹੋਰ ਕੋਈ ਚਾਰਾ ਨਹੀਂ ਸੀ, ਸੋ ਉਸ ਨੂੰ ਘੋੜੀ ਚੋਰੀ ਲਿਜਾਣੀ ਪਈ। ਬਾਕੀ ਬਚਦੀ ਮਾਇਆ ਉਸਨੇ ਖਾਲਸੇ ਦੇ ਲੰਗਰ ਵਿੱਚ ਪਾ ਦਿੱਤੀ। ਇਸੇ ਤਰ੍ਹਾਂ ਜਦ ਵੀ ਕਦੇ ਖਾਲਸੇ ਨੂੰ ਮਾਇਆ ਦੀ ਕੋਈ ਤੰਗੀ ਆਉਂਦੀ ਤਾਂ ਸੁੱਖਾ ਸਿੰਘ ਇਕੱਲਾ ਹੀ ਚੁੱਪ ਚਪੀਤੇ ਜਿਹੇ ਲਾਹੌਰ ਦਾ ਗੇੜਾ ਮਾਰ ਆਉਂਦਾ। ਕਈ ਵਾਰ ਸਿਪਾਹੀਆਂ ਨਾਲ ਝੜਪਾਂ ਵੀ ਹੋ ਜਾਂਦੀਆਂ, ਫਿਰ ਉਹ ਮੋਹਰਾਂ ਦੇ ਨਾਲ ਨਾਲ ਘੋੜੇ ਵੀ ਲੈ ਆਉਂਦਾ।
ਸ਼ਸਤਰ ਵਿੱਦਿਆ ਵਿੱਚ ਸੁੱਖਾ ਸਿੰਘ ਨੇ ਮੁਹਾਰਤ ਹਾਸਲ ਕਰ ਲਈ ਸੀ। ਬੰਦੂਕ ਚਲਾਉਣ ਵਿੱਚ ਤਾਂ ਉਹ ਉਸਤਾਦ ਹੋ ਗਿਆ ਸੀ। ਤੀਰ ਦਾ ਨਿਸ਼ਾਨਾ ਵੀ ਉਸ ਦਾ ਅਚੂਕ ਸੀ। ਨੇਜਾ, ਸੇਲਾ, ਬਰਛੀ, ਕਟਾਰ, ਤਲਵਾਰ, ਗੱਲ ਕੀ ਕੋਈ ਐਸਾ ਸ਼ਸਤਰ ਨਹੀਂ ਸੀ ਜਿਸ ਵਿੱਚ ਉਸ ਨੂੰ ਕੋਈ ਟੱਕਰ ਦੇ ਸਕੇ। ਤੁਰਕਾਂ ਤੇ ਉਹਨਾਂ ਦੇ ਟੁੱਕੜਬੋਚਾਂ ਵਿੱਚ ਸੁੱਖਾ ਸਿੰਘ ਸੂਰਬੀਰਾਂ ਦਾ ਤਾਜ ਦੇ ਨਾਮ ਨਾਲ ਮਸ਼ਹੂਰ ਹੋ ਗਿਆ। ਹਾਰ ਨੇ ਤਾਂ ਕਦੇ ਉਸ ਨੂੰ ਮੂੰਹ ਹੀ ਨਹੀਂ ਦਿਖਾਇਆ ਸੀ, ਜਿੱਤ ਨੇ ਕਦੇ ਉਸ ਤੋਂ ਪਿੱਠ ਨਹੀਂ ਭੁਆਈ ਸੀ। ਖਾਲਸੇ ਦੇ ਸਜੇ ਦੀਵਾਨ ਵਿੱਚ ਸੁੱਖਾ ਸਿੰਘ ਨੂੰ ਆਦਰ ਨਾਲ ਮੂਹਰਲੀ ਕਤਾਰ ਵਿੱਚ ਬਿਠਾਇਆ ਜਾਂਦਾ, ਪਰ ਉਹ ਪੱਖੇ ਦੀ ਸੇਵਾ ਕਰਕੇ ਖੁਸ਼ੀ ਪਾਉਂਦਾ। ਤਿਹਾਏ ਸਿੰਘਾਂ ਲਈ ਪਾਣੀ ਦੀਆਂ ਮਸ਼ਕਾਂ ਭਰ ਭਰ ਕੇ ਲਿਆਉਂਦਾ। ਸਰਦੀਆਂ ਵਿੱਚ ਜੱਥਿਆਂ ਲਈ ਲੱਕੜਾਂ ਤੇ ਹੋਰ ਬਾਲਣ ਦੀ ਸੇਵਾ ਕਰਦਾ। ਤੁਰਕਾਂ ਦੇ ਖਜ਼ਾਨੇ ਲੁੱਟ ਕੇ ਖਾਲਸੇ ਦੇ ਲੰਗਰਾਂ ਨੂੰ ਚੱਤੇ ਪਹਿਰ ਜਾਰੀ ਰੱਖਦਾ। ਥੱਕੇ ਸਿੰਘਾਂ ਦੇ ਸਰੀਰ ਮੰਡਦਾ, ਪਾਣੀ ਨਾਲ ਪੈਰ ਧਵਾਉਂਦਾ। ਸਿੰਘਾਂ ਦੇ ਦਾਤਨ ਕੁਰਲਾ ਕਰਨ ਵੇਲੇ ਪਾਣੀ ਦਾ ਗੜਵਾ ਫੜ ਕੇ ਕੋਲ ਖਲੋਤਾ ਰਹਿੰਦਾ। ਸਿੰਘਾਂ ਦੇ ਇਸ਼ਨਾਨ ਲਈ ਪਾਣੀ ਦੇ ਡੋਲੂ ਭਰ ਭਰ ਕੇ ਲਿਆਉਂਦਾ। ਇੱਥੋਂ ਤੱਕ ਕਿ ਬਜ਼ੁਰਗ ਸਿੰਘਾਂ ਦੇ ਕਛਹਿਰੇ ਵੀ ਆਪ ਧੋ ਕੇ ਸੁਕਾਉਂਦਾ। ਸੁੱਖਾ ਸਿੰਘ ਕੀਰਤਨ ਵੀ ਕਮਾਲ ਦਾ ਕਰਦਾ ਸੀ। ਰਬਾਬ ਉੱਤੇ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸੰਗਤਾਂ ਨੂੰ ਆਸਾ ਕੀ ਵਾਰ ਸਰਵਣ ਕਰਵਾਉਂਦਾ। ਜੰਗੀ ਕਮਰ ਕਸਾ ਸੁੱਖਾ ਸਿੰਘ ਦੇ ਹਰ ਵੇਲੇ ਕਸਿਆ ਰਹਿੰਦਾ ਸੀ। ਕਿਸੇ ਵੀ ਮਾਰ ਉੱਤੇ ਜਾਣ ਵਾਲੇ ਸਿੰਘਾਂ ਵਿੱਚ ਉਹ ਸਭ ਤੋਂ ਮੂਹਰੇ ਹੁੰਦਾ। ਜੱਥੇ ਵਿੱਚ ਸੁੱਖਾ ਸਿੰਘ ਦਾ ਸਤਿਕਾਰ ਬਹੁਤ ਵੱਧ ਗਿਆ ਸੀ। ਦਲ ਵਿੱਚ ਵਿਚਰਦੇ ਆਪਣੇ ਪੁੱਤਰਾਂ ਪੋਤਰਿਆਂ ਨੂੰ ਮਿਲਣ ਆਏ ਮਾਪੇ ਸੁੱਖਾ ਸਿੰਘ ਨੂੰ ਮਿਲੇ ਬਿਨਾਂ ਘਰ ਨਾ ਪਰਤਦੇ। ਉਸ ਨੂੰ ਘਰ ਚਰਨ ਪਾਉਣ ਦਾ ਸੱਦਾ ਵੀ ਦੇ ਕੇ ਜਾਂਦੇ। ਸੁੱਖਾ ਸਿੰਘ ਦੇ ਮਾਤਾ ਪਿਤਾ ਵੀ ਕਦੇ-ਕਦੇ ਮਿਲਣ ਆ ਜਾਂਦੇ। ਹਰ ਵਾਰ ਉਹ ਸੁੱਖਾ ਸਿੰਘ ਨੂੰ ਸਿੰਘਾਂ ਤੋਂ ਕਹਾਉਂਦੇ ਕਿ ਮਕਲਾਵੇ ਵਾਲੀ ਉਡੀਕਦੀ ਹੈ, ਮਕਲਾਵਾ ਲੈ ਆਵੇ। ਪਰ ਸੁੱਖਾ ਸਿੰਘ ਕੋਰੀ ਨਾਂਹ ਕਰ ਦਿੰਦਾ ਤੇ ਉਹਨਾਂ ਨੂੰ ਪਿਛਲਾ ਵਾਕਾ ਚੇਤੇ ਕਰਾਉਂਦਾ। ਮਾਪੇ ਆਪਣੇ ਕੀਤੇ ਤੇ ਸ਼ਰਮਸ਼ਾਰ ਹੁੰਦੇ। ਜਦੋਂ ਕਈ ਵਾਰ ਮਾਪੇ ਨਿੰਮੋ ਝੂਣੇ ਹੋ ਕੇ ਵਾਪਸ ਪਰਤਦੇ ਤਾਂ ਜਥੇਦਾਰ ਬਾਬਾ ਸ਼ਾਮ ਸਿੰਘ ਜੀ ਸੁੱਖਾ ਸਿੰਘ ਨੂੰ ਬੁਲਾ ਕੇ ਕਹਿੰਦੇ, ਦੇਖ ਪੁੱਤਰਾ, ਹੁਣ ਤੂੰ ਬਲੀ ਸੂਰਮਾ ਹੈ, ਕੋਈ ਧੱਕਾ ਨਹੀਂ ਕਰ ਸਕਦਾ ਤੇਰੇ ਨਾਲ। ਪਰ ਹਰ ਵਾਰ ਮਾਪੇ ਖਾਲਸੇ ਦੇ ਦਰਬਾਰ ਵਿੱਚੋਂ ਖਾਲੀ ਹੱਥ ਪਰਤਦੇ ਹਨ, ਸਾਥੋਂ ਦੇਖ ਨਹੀਂ ਹੁੰਦੇ। ਜਾ ਮੇਰਾ ਸ਼ੇਰ, ਮਕਲਾਵਾ ਲੈ ਕੇ ਵਾਪਸ ਪਰਤ ਆਵੀਂ। ਸੱਤ ਬਚਨ ਬਾਬਾ ਜੀ, ਕਹਿ ਕੇ ਸੁੱਖਾ ਸਿੰਘ ਮਕਲਾਵਾ ਲੈਣ ਚਲਾ ਗਿਆ। ਪਰ ਉਹ ਘਰ ਰਹਿੰਦਾ ਨਹੀਂ ਸੀ। ਕਦੇ ਕਿਤੇ ਹਨੇਰ ਸਵੇਰ ਗੇੜਾ ਮਾਰ ਆਉਂਦਾ, ਬਾਕੀ ਸਾਰਾ ਸਮਾਂ ਜਥੇ ਦੀ ਸੇਵਾ ਵਿੱਚ ਹੀ ਗੁਜ਼ਾਰਦਾ। ਕੁਝ ਸਮਾਂ ਪਾ ਕੇ ਸੁੱਖਾ ਸਿੰਘ ਦੇ ਘਰ ਬੱਚੀ ਨੇ ਜਨਮ ਲਿਆ। ਉਹਨੀਂ ਦਿਨੀਂ ਪਿੰਡਾਂ ਵਿੱਚ ਕੁੜੀਆਂ ਜੰਮਦੀਆਂ ਨੂੰ ਮਾਰ ਦਿੰਦੇ ਸਨ। ਕੁਝ ਇਸੇ ਡਰੋਂ ਕਿ ਤੁਰਕ ਨਾ ਚੱਕ ਕੇ ਲੈ ਜਾਣ ਤੇ ਬਾਕੀ ਇਸ ਕਿ ਵਿਆਹੁਣੀ ਪਵੇਗੀ, ਖਰਚਾ ਕਰਵਾਏਗੀ। ਹੁਣ ਇਹ ਤਾਂ ਪ੍ਰਮਾਤਮਾ ਜਾਣਦਾ ਹੈ ਕਿ ਕਿਵੇਂ ਤੇ ਕਿਹਨੇ, ਪਰ ਸੁੱਖਾ ਸਿੰਘ ਦੀ ਧੀ ਵੀ ਜੰਮਦੀ ਮਰ ਗਈ। ਪਤਾ ਨਹੀਂ ਆਪਣੀ ਮੌਤ ਤੇ ਜਾਂ ਕਿਸੇ ਨੇ ਆਪ ਮਾਰ ਦਿੱਤਾ। ਇਹ ਗੱਲ ਪੰਥ ਕੋਲ ਪੁੱਜ ਗਈ ਕਿ ਸੁੱਖਾ ਸਿੰਘ ਦੀ ਧੀ ਨੂੰ ਜੰਮਦੀ ਨੂੰ ਮਾਰ ਦਿੱਤਾ ਗਿਆ ਹੈ। ਸਿੰਘਾਂ ਨੇ ਸੁੱਖਾ ਸਿੰਘ ਤੇ ਕੁੜੀ ਮਾਰ ਦਾ ਦੋਸ਼ ਲਾਇਆ ਤੇ ਉਸ ਦੇ ਲੰਗਰਾਂ ਵਿੱਚ ਵੜਨ ਤੇ ਪਾਬੰਦੀ ਲਾ ਦਿੱਤੀ। ਉਸ ਦਾ ਭਾਂਡਾ ਖਾਲਸਾ ਪੰਥ ਨੇ ਵੱਖਰਾ ਕਰ ਦਿੱਤਾ। ਇਹ ਖਾਲਸੇ ਦੀ ਰੀਤ ਹੈ ਕਿ ਨੜੀ ਮਾਰ ਤੇ ਕੁੜੀ ਮਾਰ ਨਾਲ ਕੋਈ ਮੇਲ ਮਿਲਾਪ ਨਹੀਂ ਰੱਖਣਾ। ਉਹੀ ਸੁੱਖਾ ਸਿੰਘ ਜੋ ਦੀਵਾਨ ਵਿੱਚ ਮੂਹਰਲੀਆਂ ਸਫਾਂ ਵਿੱਚ ਬੈਠਦਾ ਸੀ, ਉਸ ਨੂੰ ਹੁਣ ਦੀਵਾਨ ਵਿੱਚ ਸਭ ਤੋਂ ਪਿੱਛੇ ਦੂਰ ਕਰਕੇ ਬਿਠਾਉਂਦੇ। ਸੁੱਖਾ ਸਿੰਘ ਤੋਂ ਸਾਰੀਆਂ ਸੇਵਾਵਾਂ ਖੋਹ ਲਈਆਂ ਤੇ ਉਹ ਜੱਥੇ ਵਿੱਚ ਹੁੰਦਾ ਹੋਇਆ ਵੀ ਇਕੱਲਾ ਰਹਿ ਗਿਆ। ਇਹ ਫਿਕਰ ਉਸ ਨੂੰ ਅੰਦਰੋਂ ਅੰਦਰ ਖਾ ਰਿਹਾ ਸੀ। ਕੁੜੀ ਮਾਰ ਦੇ ਦਾਗ ਨੇ ਉਸ ਦਾ ਸੁੱਖ ਚੈਨ ਖੋਹ ਲਿਆ ਸੀ। ਸਾਰਾ ਦਿਨ ਖਿੜਿਆ ਰਹਿਣ ਵਾਲਾ ਚਿਹਰਾ ਮੁਰਝਾ ਗਿਆ ਸੀ। ਸੁੱਖਾ ਸਿੰਘ ਨੇ ਬੋਲਣਾ ਬਿਲਕੁਲ ਬੰਦ ਕਰ ਦਿੱਤਾ ਸੀ। ਉਸ ਨੂੰ ਵਿਸ਼ਵਾਸ ਸੀ ਕਿ ਮਹਾਰਾਜ ਆਪ ਹੀ ਕੋਈ ਬਿੱਧ ਬਣਾਉਣਗੇ ਤੇ ਖਾਲਸਾ ਪੰਥ ਮੁੜ ਉਸ ਉੱਤੇ ਤਰੁੱਠੇਗਾ ਤੇ ਉਸ ਨੂੰ ਗਲ ਨਾਲ ਲਾਏਗਾ। ਤੇ ਅੱਜ ਉਹ ਦਿਨ ਆ ਗਿਆ ਸੀ। ਸੁੱਖਾ ਸਿੰਘ ਨੇ ਗਿਲਜੇ ਦਾ ਸਿਰ ਲਾਹ ਕੇ ਖਾਲਸਾ ਪੰਥ ਦੀ ਰੱਖ ਵਿਖਾਈ ਸੀ ਤੇ ਆਪਣੇ ਲਈ ਪੰਥ ਦਾ ਗਵਾਚਿਆ ਹੋਇਆ ਭਰੋਸਾ ਮੁੜ ਹਾਸਲ ਕਰ ਲਿਆ ਸੀ। ਬਾਬੇ ਦੇ ਉਹਨਾਂ ਬੋਲਾਂ ਨੇ ਹੁਣ ਸਾਡੇ ਚਿਹਰਿਆਂ ਤੇ ਮੁਸਕਰਾਹਟ ਲੈ ਆਂਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।